ਮੈਂ ਦੱਸਦਾ ਕਿ ਮੈਂ ਤਾਂ ਹੀ ਸਾਰੀ ਪੰਚਾਇਤ ਜਾ ਕੇ ਚੱਲਾਂਗਾ, ਠੀਕ ਹੈ ਨਾ? ਜੇ ਮੇਰੇ ਤੋਂ ਹੱਥ ਨਹੀਂ ਲਾਣਾ ਤੇ ਮੇਰੇ ਤੋਂ ਜ਼ਿਆਦਾ ਹੈ। ਪਰ ਜੇ ਹੁਣ ਦੁਬਾਰਾ, ਹਾਂ ਮੈਂ ਤਾਂ ਦੱਸਾਂ, ਜੇ ਦੁਬਾਰਾ ਫਿਰ ਤੈਨੂੰ ਤਾਂ ਮੈਂ ਚੰਗੀ ਤਰ੍ਹਾਂ ਲਖਵਿੰਦਰ, ਇਹ ਤੇਰੀ ਜ਼ਿੰਮੇਵਾਰੀ ਹੈ।
ਲੈ ਲੈ ਸਰ, ਜੇ ਤੇਰੀ ਇੱਕ ਪਰਸੈਂਟ ਸਾਨੂੰ ਕੋਈ ਗੱਲ ਲੱਭ ਗਈ ਤੇ ਤੈਨੂੰ ਪਰਚਾ ਨਹੀਂ,
ਪਰਚਾ ਨਹੀਂ, ਫਿਰ ਠੋਕੂੰਗਾ ਇਹ ਬਾ- ਇਹ ਸਾਰਾ ਥੱਲੇ ਲਾਉਂਗਾ ਫਿਰ ਮੈਂ। ਇਹ ਪਰਚੇ ਵਾਲਾ ਕੰਮ ਨਹੀਂ ਹੈ, ਪਰਚੇ ਦਾ ਵੀਹ ਦੇ ਦਾਂਗੇ ਆਪਾਂ। ਤੇ ਮੈਂ ਨਹੀਂ ਚਾਹੁੰਦਾ ਮੈਂ ਪਰਚਾ ਦੇਵਾਂ, ਮੈਂ ਨਹੀਂ ਚਾਹੁੰਦਾ ਕਿਸੇ ਨੂੰ ਬਦਨਾਮ ਕਰਾਂ। ਬਦਨਾਮੀ ਵਾਲੇ ਪਾਸੇ ਚੱਲੋ ਤੁਸੀਂ, ਉਧਰਲੇ ਪਾਸੇ ਵੜ ਜਾਓ ਜਾ ਕੇ ਜੇਲ੍ਹਾਂ ਦੇ ਵਿੱਚ। ਜਿਹੜੀ ਬੀਬੀਆਂ ਤੁਹਾਡੀਆਂ ਮਾਵਾਂ ਭੈਣਾਂ ਜਿਹੜੀ ਹੈਗੀਆਂ ਨਾ, ਇੱਥੇ ਰਹਿਣਗੀਆਂ ਨਹੀਂ, ਕਿਉਂਕਿ ਇਹਨੂੰ ਇਹ ਢਾਹ ਦੇਣਾ ਹੈਗਾ। ਇੱਥੇ ਟੈਂਟ ਲੱਗਣ ਨੂੰ ਜਗ੍ਹਾ ਨਹੀਂ ਲੱਗਣੀ ਹੈਗੀ ਜੇ ਆਹ ਕੰਮ ਕਰੇਗਾ ਦੁਬਾਰਾ। ਫਿਰ ਮੈਂ ਸਮਝਾਉਣ ਆਇਆ ਹੈਗਾ, ਇਸੀ ਵਾਸਤੇ ਅੱਠ ਨੌਂ ਕਿਲੋਮੀਟਰ ਆ ਗਿਆ, ਪਸੀਨੇ ਪਸੀਨੇ ਤਾਂ ਤੁਰਿਆ ਫਿਰਦਾ ਹੈਗਾ। ਮੇਰੀ ਸਾਰੀ ਟੀਮ, ਸਾਰੀ ਪੰਚਾਇਤ ਨੂੰ ਤੁਰੀ ਫਿਰਦੀ ਹੈ। ਜੇ ਬੰਦਾ ਬਣ ਜਾਏਗਾ ਵਧੀਆ ਹੈ।
ਦੋ ਤਿੰਨ ਪਰਚੇ
ਇਹ ਪਰਚੇ ਹੋਏ ਨਾ ਹਲੇ ਮੇਰੇ ਕੋਲ ਮੇਰੀ ਜੇਲ੍ਹ 'ਚ ਪਿਆ ਗਿਆ, ਤੇ ਮੈਂ ਦਿਖਾਵਾਂ ਤੂੰ ਕਿਹੜਾ ਉੱਥੇ ਮੈਂ ਸਾਈਨ ਕਰਾਂ, ਤੇਰੀ ਬੀਬੀ ਨੂੰ ਨਾਲ ਦਿਖਾ ਦਾਂ ਮੈਂ।
ਤੂੰ ਗਲਤੀ ਮੰਨ ਵੀ ਮੈਂ ਨਹੀਂ ਗਾਂਹ ਕਰਦਾ, ਗਲਤੀ ਮੰਨ।
ਮੰਨੇਗਾ ਤਾਂ ਮੈਂ ਸਾਰੀ ਪੰਚਾਇਤ ਨੂੰ ਮਾਫ ਕਰਦਾ ਹਾਂ ਵੀ ਨਹੀਂ।
ਨਹੀਂ ਕਰਦਾ ਸਰ ਜੀ, ਜੇ ਮੰਨ ਲਾ ਮਾੜਾ ਮੋਟਾ ਤੇਰੇ ਵੇਖ ਲੋਗੇ ਨਾ, ਬੇਸ਼ੱਕ ਲੈ
ਤੈਨੂੰ ਮੈਂ ਹੁਣ ਵੀਡੀਓ ਦਿਖਾਵਾਂ ਤੇਰੀ?
ਬੇਸ਼ੱਕ ਲੈ।
ਦਿਖਾਵਾਂ ਤੈਨੂੰ ਵੀਡੀਓ ਹੁਣ? ਤੈਨੂੰ ਮੈਂ ਹੁਣ ਵੀਡੀਓ ਦਿਖਾਵਾਂ?
ਤਾਜ਼ੀ- ਤਾਜ਼ਾ ਵਾ।
ਤੇ ਤੇਰੇ ਤੇ- ਤੇਰੇ ਜ਼ਰੂਰਤ ਹੈ ਤੂੰ ਕਹ ਹਾਂ।
ਤਾਜ਼ਾ ਢਾਈ ਤਿੰਨ ਵਜੇ
ਤੇ ਮੇਰੇ ਜ਼ਰੂਰਤ ਹੈ, ਮੈਂ ਤੈਨੂੰ ਕਹਿੰਦਾ ਮੈਂ ਦਿਖਾਵਾਂ।
ਢਾਈ ਤਿੰਨ ਵਜੇ ਦੀ ਗੱਲ ਆ ਤੇਰੇ ਮਤਲਬ।
ਤੇਰੇ ਜ਼ਰੂਰਤ ਹੈ ਤੂੰ ਕਹੇ ਵੀ ਹਾਂ ਵੀ ਮੈਂ ਨਹੀਂ ਕਰਦਾ, ਮੈਂ ਕਹੂੰਗਾ ਤੂੰ ਕਰਦਾ, ਮੈਂ ਤੈਨੂੰ ਦਿਖਾਊਂਗਾ। ਮੈਂ ਸਾਰੇ ਸਾਹਮਣੇ ਕਹਿੰਦਾ ਤੂੰ ਕਰਦਾ ਹੈਗਾ। ਤੂੰ ਦੱਸ ਮੈਂ ਨਹੀਂ ਕਰਦਾ, ਤੈਨੂੰ ਮੈਂ ਦਿਖਾਵਾਂ ਤੇਰੀ ਫੋਟੋ? ਉਹ ਸ਼ਰਮ ਤਾਂ ਕਰ ਲੋ, ਤੁਹਾਡੇ ਘਰੇ ਬੱਚੇ ਹੈ ਨਹੀਂ ਹੈਗੇ ਫੇਰ?
ਅਸੀਂ ਭਾਜੀ ਇੱਥੋਂ ਡੱਕਦੇ ਹਾਂ ਵੀ ਇੱਥੇ ਤੁਸੀਂ ਖਲੋਣੇ ਨਹੀਂ ਚਾਹੀਦਾ, ਬਗਾਨਾ ਵਿਹੜੇ ਦਾ ਮੁੰਡਾ ਕਹਿੰਦਾ ਵੀ ਜੋ ਮਰਜ਼ੀ ਕਰ ਲੈ, ਇੱਥੇ ਖਲੋਣਾ ਮੈਨੂੰ ਆਂਦਾ।
ਤੂੰ ਨਾਂ ਦੱਸ ਹੁਣ।
ਗੋਪੀ ਆ ਖਰੇ ਉਹਦਾ ਮੁੰਡੇ ਦੇ ਮੁੰਡੇ ਦਾ।
ਤੂੰ ਨਾਂ ਦੱਸ ਕਿਹੜਾ, ਮੈਂ ਹੁਣ ਲੈਣ ਲੈ ਕੇ ਜਾਂਦਾ ਉਹਨੂੰ।
ਤੇ ਮੈਨੂੰ ਕਹਿੰਦਾ ਵੀ ਤੂੰ ਆਂਦੀ ਚੀਜ਼ ਲੰਘਾ ਕੇ ਵੇਖੀ, ਤੈਨੂੰ ਮੈਂ ਦੱਸੂ ਪਤਾ। ਬਾਅਦ ਚ ਕਹਿੰਦਾ ਮੈਂ ਬੁੜੀਆਂ ਲੈ ਕੇ ਆਉਣ ਲੱਗਾ ਵਾਂ, ਮੈਂ ਤੇਰੇ ਗਲ ਪਵਾਉਣੀਆਂ ਵਾਂ। ਮੈਂ ਕਿਹਾ ਲੈ ਕੇ ਆ, ਮੈਂ ਕੱਲੀ ਖਲੋਤੀ ਆ। ਤੇ ਬਾਅਦ ਚ ਭੱਜ ਗਿਆ।
ਇਹੀ ਦਲੇਰੀ ਚਾਹੀਦੀ ਹੈ, ਹੋਰ ਕੀ ਹੁੰਦੀ ਹੈ? ਇਹੀ ਦਲੇਰੀ ਹੁੰਦੀ ਹੈ ਮਾਤਾ ਦੀ।
ਮੈਂ ਫੋਨ ਕੀਤਾ ਭਾਜੀ ਉਹਨਾਂ ਨੂੰ, ਮੈਂ ਜਦੋਂ ਘਰ ਨੂੰ ਚਲ ਗਈ ਫੋਨ ਲੈਣ ਤੇ ਮੁੜ ਕੇ ਭੱਜ ਗਿਆ ਵਾ।
ਬੰਦਾ ਹਾਂ ਮੇਰੇ ਵਾਲੇ ਇੱਕ
ਜਿਹਦਾ ਨਾਂ ਲੈ ਰਹੇ ਮਾਤਾ ਉਹੀ ਹੈਗਾ?
ਹੈ
ਹੋਰ?
ਮੇਰੇ ਇੱਥੇ ਬੰਦਾ ਕਹਿੰਦਾ ਸੀ ਮੈਨੂੰ, ਮੈਂ ਵੇਚਦਾ ਵਾਂ, ਡੱਕ ਕੇ ਵਿਖਾਓ।
ਕਿਹੜਾ ਵਾ?
ਸ਼ੇਰਾ ਸਿੰਘ ਨਾਂ ਉਹਦਾ।
ਕਿੱਥੇ ਘਰ?
ਘਰ ਆ ਇਹਨਾਂ ਦੇ ਸਾਹਮਣੇ, ਇਹਨਾਂ ਦੇ ਸਾਹਮਣੇ ਲੱਗੇ।
ਕੀ ਕਹਿੰਦਾ, ਕੀ ਕਹਿੰਦਾ ਇਹ? ਕੀ ਕਹਿੰਦਾ?
ਕੋਈ ਨਹੀਂ ਮਾਤਾ, ਕਰਾ ਦੇ। ਦੇਖੋ, ਮੈਂ ਥੋੜਾ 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 ਟਾਈਮ ਦੋ, ਮੈਂ ਆਪੇ ਦੇਖੋ ਮੈਂ ਆਇਆ ਨਾ ਥੋੜਾ।
ਬਾਬਾ ਜੀ, ਮੈਂ ਕੀ ਕਿਹਾ ਸੀ? ਮੈਂ ਕਿਹਾ, ਕਿਹੜੇ ਕੰਮਾਂ 'ਚ ਪਏ ਹੋ ਯਾਰ ਤੁਸੀਂ, ਇਹ ਕੰਮਾਂ 'ਚ ਕੀ ਲੈਣਾ ਵਾ? ਉਹ ਮੈਨੂੰ ਕਹਿੰਦਾ ਹੈ ਉਹਦੇ ਥਾਪੀ ਮਾਰ ਕੇ ਕਹਿੰਦਾ ਮੈਂ ਡੱਕ ਕੇ ਵਿਖਾ ਮੈਨੂੰ। ਇੱਥੇ ਸੌ ਜਣਿਆਂ ਨੂੰ ਪਤਾ ਵਾ, ਪਰ ਉਹਨਾਂ ਬੋਲਣਾ ਨਹੀਂ ਆ।
ਨਾ ਬੱਲੇ, ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਦੇਣਾ।
ਸ਼ੇਰਾ ਸਿੰਘ ਮੈਂ ਬੋਲਣਾ ਡਿਆ ਸ਼ੇਰਾ ਸਿੰਘ।
ਘਰ ਦੇ ਸਾਹਮਣੇ। ਮੈਂ ਆਪੇ ਲੱਭ ਲੈਂਦਾ।
ਹਾਂ, ਸ਼ੇਰਾ ਸਿੰਘ ਉਹਦਾ ਨਾਮ।
ਅੰਦਰ ਚੈੱਕ।
ਇਹ ਘਰ ਕਿਹਦਾ ਹੈਗਾ? ਨਿਸ਼ਾਨ ਸਿੰਘ। ਨਿਸ਼ਾਨ ਸਿੰਘ ਉਹਦਾ ਕੀ ਲੱਗਦਾ ਹੈਗਾ?
ਫਲੈਸ਼ ਬੰਦ ਕਰ ਓਏ।
ਮੁਲਾਜ਼ਮ ਹੋਣੇ ਆਪਣੇ ਮਗਰ। ਕਿੰਨੇ ਬੰਦੇ?
ਇੱਧਰ ਆ ਜਾ।
ਵਿਆਹ ਆ ਕੁਆਰੇ ਹੀ ਮਾਂ ਭੈਣ
ਬੰਦਾ ਲਿਆ ਤੇ ਪ੍ਰਾਈਵੇਟ ਪ੍ਰਾਈਵੇਟ ਬੰਦਾ ਭੇਜ ਇੱਕ।
ਦੋ ਵਿਆਹੀ।
ਇੱਕ ਮੂੰਹ ਚੱਲ ਜਾ ਨਾਲ।
ਸਰਪੰਚ ਸਾਹਿਬ ਨਾਲ ਜਾਓ।
ਉਹ ਨਹੀਂ ਕਰਦਾ ਨਹੀਂ ਕਰਦਾ, ਪੇਸ਼ ਕਰ ਦੇ, ਨਹੀਂ ਕਰਦਾ ਪੇਸ਼ ਕਰ ਦੇ, ਚੱਲ।
ਇਹ ਉਦੋਂ ਵੀ ਤਲਾਸ਼ੀ ਕਰਵਾਈ ਸੀ ਇਹਨਾਂ ਨੇ।
ਮਾਤਾ, ਮੈਂ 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 ਆਇਆ ਨਾ, ਮੈਂ ਉਹ ਡੀਐਸਪੀ ਹੈ ਨਾ ਮੈਂ।
ਕੋਈ ਨਹੀਂ।
ਤੇ ਜੇ ਉਹ ਨਹੀਂ ਕਰਦਾ, ਜੇ ਉਹ ਨਹੀਂ ਕਰਦਾ ਤੇ ਪੇਸ਼ ਕਰ ਦੇ ਮੇਰੇ ਕੋਲ ਲਿਆ ਤਾਂ ਮੈਂ ਕਲੀਅਰ ਤਾਂ ਕਰਾਂ ਵੀ ਹਾਂ ਵੀ ਇਹ ਕਰਦਾ ਕਿ ਨਹੀਂ ਕਰਦਾ ਹੈਗਾ। ਮੈਂ ਸਾਰੀ ਪੰਚਾਇਤ ਦਾ ਦੱਸਣ ਜੋਗਾ ਹੋਵਾਂ ਵੀ ਇਹ ਨਹੀਂ ਕਰਦਾ ਹੈਗਾ।
ਪੰਚਾਇਤ ਵਾਲੇ ਤਾਂ ਉਹੀ ਕਹੀ ਜਾਂਦੇ ਉਹ।
ਤਾਂ ਮੈਂ ਦੇਖਣਾ ਮਾਤਾ।
ਹਾਂਜੀ।
ਮੈਂ ਕੱਲੇ ਪੰਚਾਇਤ ਦੇ ਸਿਰ ਤੇ ਥੋੜੀ ਚੱਲਾਂਗੇ।
ਠੀਕ ਹੈ।
ਠੀਕ ਹੈ ਨਾ? ਮੇਰੇ ਕੋਲ ਹੋਰ ਬਥੇਰੀ ਏਜੰਸੀ ਹੈਗੀ ਹੈ। ਜੇ ਇਹ ਤੁਹਾਡਾ ਲੱਗਦੇ ਨੇ ਤਾਂ ਕੋਈ ਗੱਲ ਨਹੀਂ, ਮੈਂ ਦੇਖ ਲੈਂਦਾ ਕੀ ਹੈਗਾ।
ਠੀਕ ਹੈ ਭਾਈ।
ਠੀਕ ਹੈ ਨਾ? ਕਦ ਕਰੇਂਗੀ ਪੇਸ਼? ਮੈਂ ਦੱਸ, ਮੋਬਾਈਲ ਨੰਬਰ ਦੇ ਦਿਓ।
ਮੈਂ ਨੰਬਰ ਦੇ ਦਿਓ, ਅੱਗੇ ਵੀ ਲਿਖਾਇਆ।
ਲਿਆ ਦਿੱਤਾ ਮੋਬਾਈਲ ਨੰਬਰ। ਹੁਣ ਇਹ ਜੇ ਜਦ ਤੱਕ ਖਾਲੀ ਨਹੀਂ ਨਾ ਹੋਇਆ ਤਾਂ ਮੈਂ ਇੱਥੇ ਹੀ ਬੈਠਾ ਹੈਗਾ।
ਠੀਕ ਹੈ ਭਾਜੀ।
ਇਹ ਮੇਰੀ ਗਰੰਟੀ ਹੈ। ਆਹ ਤੁਹਾਡੀ ਪੰਚਾਇਤ ਨੂੰ ਮੈਂ ਬੇਨਤੀ ਕਰ ਦਿੱਤੀ ਹੈ, ਇੱਥੇ ਰਾਜ ਕਰੋਗੇ ਆਰਾਮ ਨਾਲ, ਭਾਵੇਂ ਗਹਿਣੇ ਪਾ ਕੇ ਜਾਓ, ਭਾਵੇਂ ਜੋ ਮਰਜ਼ੀ ਕਰੋ। ਜੇ ਕੋਈ ਦੇਖ ਵੀ ਜਾਊਗਾ, ਉਹਦੀ ਜੁੱਤੀ ਫੇਰੂੰਗਾ ਲਿਆ ਕੇ ਤੁਹਾਡੇ ਸਾਹਮਣੇ, ਤੁਸੀਂ ਫੇਰੋਗੇ ਜੁੱਤੀ ਲਿਆ ਕੇ।
ਇੱਥੇ ਐਸਐਚਓ ਸਵਰਨ ਸਿੰਘ ਹੁੰਦੇ ਸੀ ਜੀ, ਸਵਰਨ ਸਿੰਘ ਅਜੇ ਤੱਕ ਨਾਂ ਯਾਦ ਕਰਦੇ ਲੋਕ ਇਹਨਾਂ ਦਾ, ਅਜੇ ਤੱਕ ਉਹਨਾਂ ਦਾ ਨਾਂ ਯਾਦ ਕਰਦੇ ਅਜੇ ਤੱਕ।
ਅੱਗੇ ਹੁਣ ਤੁਹਾਡਾ ਨਾਂ ਆਇਆ ਹੋਵੇ, ਤੁਸੀਂ ਸਾਡਾ ਸਾਥ ਦਿੱਤਾ ਹੈਗਾ।
ਮੇਰਾ ਵੀਰ ਅਸੀਂ ਤੇ ਕੋਈ ਵੀ
ਨਹੀਂ ਨਹੀਂ ਮਾਤਾ, ਜਿੰਨੇ ਜੋਗੇ ਹੈਗੇ ਉਸ ਤੋਂ ਵੱਧ ਕਰੇ ਦਿਖਾਵਾਂਗੇ।
ਭੈਣਾ।
ਨਹੀਂ ਹੁੰਦਾ ਇੱਥੇ।
ਇਹ ਮਤਲਬ ਅਫਸਰ ਨਹੀਂ ਆ, ਆਪਣਾ ਭਰਾ ਵਾ।
ਇਹਨਾਂ ਅਫਸਰ ਵਾਲਾ ਕੰਮ ਹੀ ਨਹੀਂ ਹੈਗਾ।
ਅਫਸਰ ਵਾਲਾ ਕੰਮ ਨਹੀਂ ਹੈਗਾ, ਟੈਨਸ਼ਨ ਨਾ ਲੈ।
ਇਹ ਵੀ ਮੇਰਾ ਪਿੰਡ ਹੈਗਾ, ਮੈਨੂੰ ਪਤਾ। ਮੈਂ ਮੈਂ ਚੰਡੀਗੜ੍ਹੋਂ ਆਇਆ ਨਹੀਂ ਦੂਰ, ਇੱਥੇ ਨੌਕਰੀ ਕਰ ਰਿਹਾ ਹੈਗਾ। ਪੰਜ ਪੰਜ ਘੰਟੇ ਦਾ ਰਾਹ ਹੈ ਮੇਰਾ। ਕੱਲੀ ਮੇਰੀ ਮਾਂ ਰਹਿੰਦੀ ਹੈ। ਸਾਨੂੰ ਇਹੀ ਲੱਗਦਾ ਵੀ ਆ ਸਾਡੀ ਮਾਂ ਹੈ, ਸਾਡੀ ਭੈਣ ਬੈਠੀ ਹੈ, ਵੀ ਲੈ ਕਰਕੇ ਦੇਖ ਕੋਈ, ਅਸੀਂ ਜੁੱਤੀ ਫੇਰਦੇ ਹਾਂ, ਮੈਂ ਫੇਰ ਦਿੰਦਾ।
ਪਹਿਲਾਂ ਤਾਂ ਮੈਂ ਸਾਰੇ ਆਪਣੇ ਨੌਜਵਾਨ ਵੀਰ ਜਿਨ੍ਹਾਂ ਨੇ ਤਹਈਆ ਕੀਤਾ ਨਸ਼ਾ ਛਡਾਉਣ ਵਾਸਤੇ, ਇਹਨਾਂ ਸਾਰੇ ਵੀਰਾਂ ਦਾ, ਸਾਰੀ ਆਪਣੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਪ੍ਰਧਾਨ ਸਾਹਿਬ ਸਰਦਾਰ ਮਨਰੂਪ ਸਿੰਘ ਜੀ, ਇਹ ਸਾਰੀ ਇਹਨਾਂ ਦੀ ਸਮੁੱਚੀ ਟੀਮ, ਇਹਨਾਂ ਵਾ ਅਸੀਂ ਤਕਰੀਬਨ ਇਹਨਾਂ ਦਾ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦੇ, ਕਿਉਂਕਿ ਇਹ ਇੱਕ ਗੁਰਸਿੱਖ ਹੈਗੇ ਨੇ, ਇੱਕ ਫੌਜ ਦੇ ਵਿੱਚੋਂ ਰਿਟਾਇਰਮੈਂਟ ਹੋਏ ਨੇ ਔਰ ਇਹਨਾਂ ਦੀ ਬਹੁਤ ਵੱਡੀ ਦੇਣ ਆ ਖਡੂਰ ਸਾਹਿਬ ਨੂੰ। ਇਹਨਾਂ ਨੇ ਤਹੱਈਆ ਕੀਤਾ ਕਿ ਆਪਾਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨਾ। ਸੋ ਅਸੀਂ ਸਾਰਿਆਂ ਨੇ ਰਲ ਕੇ ਸਾਡੇ ਮਾਨਯੋਗ ਡਿਪਟੀ ਸਾਹਿਬ ਅਤੁਲ ਸੋਨੀ ਜੀ ਨੂੰ ਬੇਨਤੀ ਕੀਤੀ। ਉਹਨਾਂ ਨੇ ਸਾਡੇ, ਅਸੀਂ ਸਵੇਰੇ ਹੀ ਉਹਨਾਂ ਨੂੰ ਬੇਨਤੀ ਕੀਤੀ ਤੇ ਅੱਜ ਹੀ ਉਹਨਾਂ ਨੇ ਸ਼ਾਮਾਂ ਨੂੰ ਪੰਜ ਵਜੇ ਸਾਨੂੰ ਟਾਈਮ ਦੇ ਦਿੱਤਾ। ਅਸੀਂ ਪੂਰੇ ਨਗਰ ਦੇ ਵਿੱਚ ਇੱਕ ਤਰ੍ਹਾਂ ਲਾਏਬੰਦ ਹੋ ਕੇ ਤੇ ਸਾਰੇ ਘਰ ਘਰ ਜਾ ਕੇ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਇੱਕ ਨਾ ਵਾਰਨਿੰਗ ਦੇ ਦਿੱਤੀ ਕਿ ਇਹ ਸਿੱਧੇ ਰਾਹ ਤੇ ਆ ਜਾਣ। ਬਾਕੀ ਇੱਕ ਨਾ ਵਾਰਨਿੰਗ ਦਿੱਤੀ ਹੈ, ਗਾੜਲੇ ਬੰਨੇ ਜੇ ਸਮਾਂ ਨਾ ਉਹ ਸੁਧਰਨਗੇ ਤੇ ਜੋ ਵੀ ਬਣਦੀ ਕਾਨੂੰਨ ਕਾਨੂੰਨੀ ਕਾਰਵਾਈ ਉਹ ਉਹ ਸਾ- ਸਰ ਨੂੰ ਕਹਿ ਕੇ ਕਰਾਵਾਂਗੇ।
ਕਿਵੇਂ ਤੇ ਕਿਵੇਂ ਦੇਖਦੇ ਹੋ ਡੀਐਸਪੀ ਅਤੁਲ ਸੋਨੀ ਦੀ ਕਾਰਗੁਜ਼ਾਰੀ ਨੂੰ?
ਬਹੁਤ ਹੀ ਵਧੀਆ, ਬਹੁਤ ਹੀ। ਇਹ ਇੱਕ ਨੇਕ ਅਫਸਰ ਨੇ, ਸਮਾਜ ਸੇਵੀ ਨੇ। ਮੈਂ ਪਹਿਲਾਂ ਸੁਣਦਾ ਹੁੰਦਾ ਸੀਗਾ ਕਿ ਅਫਸਰ ਲੱਗੇ ਹੁੰਦੇ ਤੇ ਉਹਨਾਂ ਦੇ ਵਿੱਚ ਬਹੁਤ ਕੁਝ ਬੜਾ ਜਨੂਨ ਹੁੰਦਾ ਕਿ ਮੈਂ ਅਫਸਰ, ਪਰ ਇਹਨਾਂ ਦੇ ਵਿੱਚ ਇਹ ਨਹੀਂ ਗੱਲ ਹੈਗੀ। ਇਹ ਜਾ ਕੇ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦੇ ਨੇ ਕਿ ਤੁਸੀਂ ਇਹ ਮਾਰਗ ਨੂੰ ਛੱਡ ਕੇ ਇੱਕ ਚੰਗੇ ਮਾਰਗ ਦੇ ਉੱਤੇ ਚੱਲੋ। ਸੋ ਮੈਂ ਇਹਨਾਂ ਦਾ, ਸਾਰੀ ਟੀਮ ਦਾ, ਐਸਐਚਓ ਸਾਹਿਬ, ਚੌਂਕੀ ਇੰਚਾਰਜ ਸਾਹਿਬ, ਡਿਪਟੀ ਸਾਹਿਬ ਉਹਨਾਂ ਦਾ ਤੇ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਪਿੰਡ ਦੇ ਵਿੱਚ ਸਾਡੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ।
ਪਹਿਲਾਂ ਤਾਂ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਾਰੀ ਸਮੁੱਚੀ ਜਿਹੜੀ ਅਨਿਲ ਸੋਨੀ ਸਾਹਿਬ ਨਾਲ ਟੀਮ ਆਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਉਸ ਤੋਂ ਬਾਅਦ ਜਿਹੜੇ ਆ ਪਿੰਡ ਦੇ ਸਾਥੀ ਸਰਜਨ ਜਿਹੜੇ ਜਿੰਨੇ ਵੀ ਨਾਲ ਲੱਗੇ, ਅਸੀਂ ਤੇ ਉਮੀਦ ਕੀਤੀ ਕਿ ਸ਼ਾਇਦ ਇਹੋ ਹੀ ਵੀਹ ਪੱਚੀ ਜਾਣੇ ਹੋਣਗੇ, ਪਰ ਅੱਜ ਘੱਟੋ ਘੱਟ ਸੌ ਬੰਦਾ ਸਾਡਾ ਪਿੰਡ ਦਾ ਉਹ ਸਾਡੇ ਨਾਲ ਚੱਲਿਆ ਵਾ। ਤੇ ਇਹ ਮੁਹਿੰਮ ਇਸ ਤਰ੍ਹਾਂ ਦੀ ਹੈ ਕਿ ਇਕੱਲੇ ਬੰਦੇ ਦਾ ਤੇ ਬਸ ਕਿਸੇ ਦਾ ਹੈ ਨਹੀਂ ਆ, ਪਰ ਤੁਹਾਡਾ ਸਾਰਿਆਂ ਦਾ ਸਾਥ ਹੋ ਗਿਆ ਤੇ ਐਡਾ ਵੱਡੀ ਮੁਹਿੰਮ ਬਣ ਜਾਣੀ ਹੈ ਕਿ ਜਿਹੜੇ ਨਾਲ ਦੇ ਪਿੰਡ ਨਿੱਕੇ ਨਿੱਕੇ ਹੋ ਰਿਹਾ, ਉਹ ਵੀ ਸਾਡੇ ਤੱਕ ਲਿੰਕ ਕਰ ਰਹੇ ਆ। ਅਸੀਂ ਆਖਣੇ ਕਿ ਛੋਟੀਆਂ ਛੋਟੀਆਂ ਟੀਮਾਂ ਜਿਹੜੇ ਨਾਲ ਦੇ ਪਿੰਡਾਂ 'ਚ ਹੀ ਅਗਰ ਬਣ ਜਾਣ ਤੇ ਇੱਕ ਸਾਰੀ ਇੱਕ ਵੱਡੀ ਟੀਮ ਬਣ ਕੇ ਜਿਹੜਾ ਉਹ ਇਹ ਜਿਹੜਾ ਮਸਲਾ ਵਾ ਉਹ ਹੱਲ ਕੀਤਾ ਜਾਵੇ, ਵੇਖਿਆ ਜਾਵੇ, ਜਿਹਨੂੰ ਸਮਝਾਇਆ ਜਾ ਸਕਦਾ ਸਮਝਾਇਆ ਜਾ ਸਕੇ ਹਨਾ, ਕਿ ਜਿਹੜੇ ਬੰਦੇ ਨਸ਼ਾ ਪੱਤਾ ਕਰਦੇ ਹੁੰਦਾ ਕੋਈ ਸੈਂਟਰ ਦੇ ਵਿੱਚ ਉਹਨਾਂ ਦਾ ਕੋਈ ਇਲਾਜ ਮਤਲਬ ਕੀਤਾ ਜਾ ਸਕੇ।
ਤੇ ਪ੍ਰੀਕਾਸ਼ਨ ਦੇ ਤੌਰ ਤੇ ਹੈਗੀ ਹੈ ਵੀ ਸਾਨੂੰ ਜਿਸ ਹਿਸਾਬ ਨਾਲ ਲੱਗਦਾ ਸੀਗਾ ਵੀ ਇਸ ਏਰੀਏ ਦੇ ਵਿੱਚ ਕੋਈ ਜ਼ਿਆਦਾ ਚਿੱਟਾ ਵਗੈਰਾ ਵੇਚ ਰਿਹਾ ਹੈਗਾ, ਗੋਲੀਆਂ ਵਿਕ ਰਹੀਆਂ, ਕੋਈ ਆਪਣਾ ਕੰਮ ਹੋਰ ਇਹੋ ਜਿਹਾ ਕਰ ਰਿਹਾ ਜਿਹੜਾ ਵੀ ਨਾਰਕੋਟਿਕਸ ਦਾ ਹੈਗਾ। ਸੋ ਪੰਚਾਇਤ ਨੇ ਸਾਨੂੰ ਅਪਰੋਚ ਕੀਤੀ ਸੀਗੀ ਵੀ ਥੋੜ੍ਹੇ ਜਿਹੇ ਬੰਦੇ ਸਾਡੇ ਨਾਲ ਇੱਕ ਵਾਰੀ ਤੋਰ ਦਿਓ ਤੇ ਅਸੀਂ ਡੋਰ ਟੂ ਡੋਰ ਜਾ ਕੇ ਅਸੀਂ ਕੰਪੇਨਿੰਗ ਵੀ ਕਰਨਾ ਚਾਹੁੰਦੇ ਹਾਂ, ਸਮਝਾਉਣਾ ਵੀ ਚਾਹੁੰਦੇ ਹਾਂ। ਸੋ ਉਸੇ ਲੜੀ ਦੇ ਵਿੱਚ ਅਸੀਂ ਸਵੇਰੇ ਅਬ ਹੁਣ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਹੁਣ ਕਿੰਨੇ ਨੌ ਸਾਢੇ ਨੌ ਹੋ ਗਏ ਹੈਗੇ, ਸਾਰੀ ਪੰਚਾਇਤ ਨੂੰ ਨਾਲ ਲੈ ਕੇ ਡੋਰ ਟੂ ਡੋਰ ਪਹਿਲੇ ਤਾਂ ਸਮਝਾਏ ਹੀ ਅੱਜ ਵੀ ਇਸ ਕੰਮ ਨੂੰ ਛੱਡਿਆ ਜਾਵੇ, ਜਿਹੜੇ ਨਹੀਂ ਛੱਡੇਗਾ ਲੀਗਲ ਪ੍ਰੋਸੈਸ ਜੋ ਹੋਏਗਾ ਤਾਂ ਉਹ ਅਸੀਂ ਕਰਾਂਗੇ। ਈਵਨ ਕਿ ਇਹ ਵੀ ਦੱਸਿਆ ਜਾਂਦਾ ਹੈਗਾ ਵੀ ਜਿਹੜਾ ਸਾਡੇ ਵੱਲੋਂ ਈਵਨ ਕਿ ਅਗਰ ਸਾਈਕਲ ਵੀ ਇਹਨਾਂ ਨੇ ਆਪਣੇ ਇਹੋ ਜਿਹੇ ਨਾਰਕੋਟਿਕਸ ਪੈਸੇ ਦੀ ਲਿੱਤੀ ਤੇ ਅਸੀਂ ਉਹਨੂੰ ਵੀ ਅਸੀਂ ਨਾਲ ਜ਼ਬਤ ਕਰਕੇ ਪੰਜਾਬ ਸਰਕਾਰ ਦੇ ਖਾਤੇ ਵਿੱਚ ਪਾਵਾਂਗੇ ਜੀ।
ਕੀ ਲੱਗਦਾ ਕਿ ਜਿਵੇਂ ਇਹਦਾ, ਅਹ, ਸਹਿਯੋਗ ਕਰ ਰਹੇ ਨੇ ਖਡੂਰ ਸਾਹਿਬ ਵਾਸੀ, ਤਾਂ ਫਿਰ ਬਾਕੀ ਪਿੰਡਾਂ ਵਾਲਿਆਂ ਨੂੰ ਚਾਹੀਦਾ ਨਸ਼ਾ ਅਗਰ ਖਤਮ ਕਰਨਾ ਹੈ ਤਾਂ ਫਿਰ ਜਨਤਾ ਦਾ ਸਾਥ ਤਾਂ ਪਹਿਲਾਂ ਹੈ, ਤਾਂ ਕੀ ਕਹਿਣਾ ਚਾਹੋਗੇ?
ਹੰਡਰਡ ਪਰਸੈਂਟ ਇਹ ਹੈਗਾ ਵੀ ਜਨਤਾ ਜੇ ਨਾਲ ਹੋਏਗੀ ਤਾਂ ਉਹ ਤੋਂ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਹੈ, ਜਨਤਾ ਨੂੰ ਮੋਟੀਵੇਸ਼ਨ ਮਿਲਦੀ ਹੈ। ਸਾਡੇ ਏਰੀਏ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ, ਹਲਕੇ ਦੇ ਵਿੱਚ ਆਪਣਾ ਤੋੜ ਪਿੰਡ ਪੈਂਦਾ ਹੈਗਾ, ਉੱਥੇ ਵੀ ਇਹੋ ਜਿਹਾ ਹਾਲ ਸੀਗਾ। ਤੇ ਹੁਣ ਤੁਸੀਂ ਆਪ ਉੱਥੇ ਜਾ ਕੇ ਪੁੱਛ ਸਕਦੇ ਹੋ ਵੀ ਉੱਥੇ ਪਿੱਛੇ ਤਿੰਨ ਚਾਰ ਦਿਨਾਂ ਦੇ ਵਿੱਚ ਉੱਥੇ ਪੰਚਾਇਤ ਤੇ ਸਾਰੇ ਪਿੰਡਾਂ ਨੇ ਲੱਡੂ ਵੰਡੇ ਨੇ ਵੀ ਇੱਥੇ ਜਿ- ਜਿੰਨੇ ਬੰਦੇ ਸੀ ਉਹ ਸਾਰੇ ਅਸੀਂ ਅਰੈਸਟ ਕਰਕੇ ਜਿੰਨੀ ਉਹਨਾਂ ਦੀ ਪ੍ਰਾਪਰਟੀ ਵਗੈਰਾ ਸੀਗੀ, ਕੋਈ ਅਚਲ ਪ੍ਰਾਪਰਟੀ ਜਾਂ ਅਚਲ ਪ੍ਰਾਪਰਟੀ ਸੀਗੀ, ਟਰੈਕਟਰ ਵਗੈਰਾ, ਉਹ ਸਾਰੇ ਅਸੀਂ ਕਬਜ਼ਾ ਪੁਲਿਸ ਲਿੱਤੇ ਹੈਗੇ।